ਕੀ ਹਾਲ ਚਾਲ, welcome to back my YouTube channel. ਤੇ ਨਵੇਂ ਬਲੌਗ ਦੇ ਤੁਹਾਡਾ ਸਵਾਗਤ ਹੈ ਜੀ। ਅੱਜ ਹੈਗੀ ਹੈ ਲੋਹੜੀ ਤੇ ਸ਼ਾਮ ਦਾ ਟਾਈਮ ਹੋ ਰਿਹਾ, ਮਤਲਬ 3 ਵੱਜ ਗਏ ਨੇ ਤੇ ਹੁਣ ਆਪਣੀ ਤਿਆਰੀ ਚੱਲ ਰਹੀ ਹੈ ਜੀ ਲੋਹੜੀ ਦੀ। ਠੀਕ ਹੈ ਜੀ। ਵੈਸੇ ਤਾਂ ਲੋਹੜੀ ਆਪਾਂ ਹਰ ਸਾਲ ਹੀ ਮਨਾਉਂਦੇ ਹਾਂ, ਬਟ ਅੱਜ ਦੀ ਲੋਹੜੀ ਥੋੜ੍ਹੀ ਜਿਹੀ ਖਾਸ ਹੈ ਕਿਉਂਕਿ ਮੇਰੀ ਅਤੇ ਮੇਰੇ ਬ੍ਰਦਰ ਦੀ ਵਿਆਹ ਤੋਂ ਬਾਅਦ ਪਹਿਲੀ ਲੋਹੜੀ ਹੈ। ਮਤਲਬ ਸਾਡੀ ਵਾਈਫ ਦੀ, ਦੋਨਾਂ ਦੀ, ਉਹਦੀ ਵਾਈਫ ਦੀ ਅਤੇ ਮੇਰੀ ਵਾਈਫ ਦੀ ਸਾਡੇ ਘਰ 'ਚ ਪਹਿਲੀ ਲੋਹੜੀ ਹੈ ਅਤੇ ਅੱਜ ਆਪਾਂ ਉਹ ਮਨਾਵਾਂਗੇ। ਬਟ ਥੋੜ੍ਹਾ ਜਿਹਾ ਸਿੰਪਲ ਨੋਰਮਲੀ ਮਨਾਵਾਂਗੇ, ਕੋਈ ਜ਼ਿਆਦਾ ਰੌਲਾ ਰੱਪਾ ਨਹੀਂ। ਠੀਕ ਹੈ ਜੀ। ਅਤੇ ਨਹਾ ਤਾਂ ਆਪਾਂ ਲਏ, ਨਹਾਉਣ ਤੋਂ ਪਹਿਲਾਂ ਆਪਾਂ video ਨਹੀਂ ਬਣਾਈ, ਨਹਾ ਤਾਂ ਆਪਾਂ ਲਏ, ਕੱਪੜੇ ਆਪਾਂ ਥੋੜ੍ਹੀ ਦੇਰ ਬਾਅਦ ਚੇਂਜ ਕਰਾਂਗੇ। ਠੀਕ ਹੈ। ਕੱਪੜੇ ਆਪਾਂ ਹਜੇ ਉਹੀ ਪਾ ਲਏ ਜਿਹੜੇ ਆਪਾਂ ਸਵੇਰੇ ਪਾਏ ਸੀ ਅਤੇ ਤਿਆਰ ਆਪਾਂ ਥੋੜ੍ਹੀ ਦੇਰ ਬਾਅਦ ਹੋਵਾਂਗੇ। ਠੀਕ ਹੈ ਜੀ। ਅਤੇ ਦੇਖਦੇ ਰਹੋ, ਜੁੜੇ ਰਹੋ video ਦੇ ਨਾਲ। ਓਕੇ। ਅਤੇ ਜਿੰਨੀ ਤਿਆਰੀ ਹੋਊਗੀ ਸਾਰੀ ਤੁਹਾਨੂੰ ਦਿਖਾਵਾਂਗੇ। ਹਾਂਜੀ। ਅਤੇ ਡੈਡੀ ਜੀ ਹੋ ਰਹੇ ਨੇ ਆਪਣੇ ਥੋੜ੍ਹੇ ਜਿਹੇ ਢਿੱਲੇ, ਧੁੱਪ 'ਚ ਪਏ ਨੇ। ਅਤੇ ਡੈਡੀ ਨੇ ਆਪਣੇ ਆਹ ਦੇਖੋ ਪਾਥੀਆਂ ਵਗੈਰਾ ਕੱਢ ਲਈਆਂ। ਠੀਕ ਹੈ ਜੀ। ਉਹ ਅੱਗ ਬਾਲਣ ਵਾਸਤੇ, ਲੋਹੜੀ ਬਾਲਣ ਵਾਸਤੇ ਪਾਥੀਆਂ ਪੁੱਥੀਆਂ ਸਾਰੀਆਂ ਡੈਡੀ ਨੇ ਕੱਢੀਆਂ ਹੋਈਆਂ ਨੇ ਥੈਲੇ 'ਚ। ਠੀਕ ਹੈ। ਅਤੇ ਅੱਗ ਆਪਾਂ ਬਾਲਾਂਗੇ ਉਰੇ, ਜਿੱਥੇ ਆਪਣਾ ਮੋਟਰਸਾਈਕਲ ਖੜ੍ਹਿਆ ਘਰ ਦੇ ਮੂਹਰੇ। ਠੀਕ ਹੈ। ਇੱਥੇ ਬਾਲਾਂਗੇ ਆਪਾਂ ਲੋਹੜੀ। ਓਕੇ ਜੀ। ਅਤੇ ਬਾਕੀ ਡੱਕੇ ਡੁੱਕੇ ਕੱਢ ਲਈਏ ਆਪਾਂ ਹੁਣ। ਲਓ ਜੀ, ਚੱਲੇ ਹਾਂ ਲੋਹੜੀ ਵੰਡਣ।
ਹੈਲੋ ਲੋ ਲੋਹੜੀ।
ਆ ਦੇਖੋ।
ਮਾਲਕ ਤੇਰਾ ਧੰਨਵਾਦ।
ਟੈਨ ਓਹੋ, ਖਿੰਡ ਗਿਆ, ਖਿੰਡ ਗਿਆ।
ਕਰ ਲੈਣੀ ਸੀ।
ਕੋਈ ਨਹੀਂ।
ਕੋਈ ਨਾ, ਤਾਂ ਉੱਪਰ ਉੱਪਰ ਪਾ ਲਾਂਗੇ।
ये हैं हमारे भाभी जी, ये हमारे चाची जी, ये हमारी सिस्टर।
ਭਾਬੀ ਦਾ ਮੂੰਹ ਤਾਂ ਦਿਖਾ ਦਿੰਦਾ।
Hello guys.
Sister, my sister.
ਲਿਆਓ ਦੀਦੀ ਆ ਮੈਨੂੰ।
ਮੈਂ ਵੀ ਚੱਲਾਂ।
ਹੋਰ ਆ ਜਾ।
ਉਹ ਸਪੀਕਰ ਦਾ ਚੱਕਰ, ਫਿਰ ਸਪੀਕਰ ਲਾਵਾਂਗੇ ਆਪਾਂ। ਲੈ ਜੀ ਚੱਲੇ ਆ, ਸਪੀਕਰ ਆਪਾਂ ਚੱਕ ਲਈ, ਗਾਣੇ ਵੀ ਚੱਲਣਗੇ ਨਾਲ ਨਾਲ। ਸਪੀਕਰ ਹੈਗਾ ਅਟੈਚ ਇੱਧਰ। ਟਿਸ਼ ਡਨ ਡਨ ਡਨ।
ਆ ਗਏ।
ਸਾਈਡ ਤੇ ਨੇ।
ਬੋਲਿਓ, ਗਾਣਾ ਦੱਸਿਓ ਕਿਹੜਾ ਲਾਵਾਂ?
ਲਾ ਲਾ।
ਤਾਰਾ ਰਾ ਇੱਕ ਵਾਰ ਲਾਈਏ ਤੁਸੀਂ ਪਹਿਲਾਂ।
ਲਓ ਜੀ, ਹੁਣ ਚੱਲ ਪਏ ਨੇ ਗਾਣੇ, ਇਸ ਕਰਕੇ ਆਪਾਂ ਥੋੜ੍ਹਾ ਜਿਹਾ ਕਰਾਂਗੇ ਫਾਸਟ ਤੇ ਲਾ ਦਾਂਗੇ ਥੋੜ੍ਹਾ ਜਿਹਾ ਮਿਊਜ਼ਿਕ। ਠੀਕ ਹੈ, ਤੁਸੀਂ video ਦਾ ਆਨੰਦ ਮਾਣੋ ਬਸ।
ਇਹ ਪੰਜੀਰੀ ਬਣ ਗਈ ਆ, ਬਣਾਉਣੀ ਆ ਹਜੇ? ਬਣਾਉਣੀ ਆ ਹਜੇ।
ਕਾਫੀ ਬੜਾ ਹੈ, ਛੋਟਾ ਜਿਹਾ ਇਹਨਾਂ ਦਾ ਦੇਖ ਕਿੱਡਾ ਬੜਾ ਇਹ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਵਧਾਈਆਂ ਤੁਹਾਨੂੰ ਬਹੁਤ ਬਹੁਤ। ਕੇ ਆ ਗਏ ਹਾਂ ਤੇ ਹੁਣ ਆਪਾਂ ਤਿਆਰੀ ਕਰ ਰਹੇ ਹਾਂ ਧੂਣੀ ਬਾਲਣ ਦੀ। ਤੁਹਾਨੂੰ ਦਿਖਾ ਦਿੰਦਾ। ਆਹ ਦੇਖੋ, ਡੈਡੀ ਲੱਗੇ ਹੋਏ ਆ। ਲੈ ਮੈਂ ਕਰਦਾ ਡੈਡੀ, ਲੈ ਭਰਾ ਮੈਂ ਕਰਦਾ,
ਖੜ ਜਾ, ਮੈਂ 2 ਮਿੰਟ।
ਮੈਂ ਕਰਦਾ। ਲਓ ਜੀ, ਆਪਾਂ ਕਰਦੇ ਹਾਂ ਪਹਿਲਾਂ ਤਿਆਰੀ, ਠੀਕ ਹੈ, ਫਿਰ ਦਿਖਾਉਂਦੇ ਬਾਅਦ ਚ। ਜੁੜੇ ਰਹੋ video ਨਾਲ। ਆਪਾਂ ਲਾ ਲਈ ਫੋਨ ਦਾ ਫੋਨ ਚਾਰਜ, ਫੋਨ ਆਪਣਾ ਹੋ ਗਿਆ ਬੈਟਰੀ ਲੋ, ਤੇ ਉਹ ਫੋਨ ਚਾਰਜ ਲਾ ਕੇ ਆਪਾਂ ਕਰਦੇ ਹਾਂ ਨੇ ਧੂਣੀ ਬਾਲਣ ਦੀ ਤਿਆਰੀ। ਓਕੇ ਜੀ। ਲਓ ਜੀ, ਅੱਗ ਬਲ ਗਈ ਹੈ। ਫੋਨ ਆਪਣਾ 20% ਹੋ ਗਿਆ ਜੀ, 20% ਤੋਂ ਘੱਟ। ਫੋਨ ਦੀ ਬੈਟਰੀ ਹੈਗੀ ਆਪਣੀ ਲੋ। ਠੀਕ ਹੈ ਜੀ, ਅੱਗ ਬਾਲ ਲਈ ਆਪਾਂ। ਹੁਣ ਜਦੋਂ ਪੂਰੀ ਮੱਚ ਜਾਏਗੀ, ਉਦੋਂ ਦਿਖਾਊਂਗਾ ਤੁਹਾਨੂੰ। ਲੋ ਜੀ, ਮੱਚ ਗਈ ਅੱਗ। ਤੇ ਉੱਧਰੋਂ ਆ ਗਏ ਮੰਮੀ ਹੋਣੀ, ਜਿਹੜੇ ਘਰ ਰਹਿੰਦੇ ਸੀਗੇ ਉਹਨਾਂ ਦੇ ਲੋਹੜੀ ਦੇ ਕੇ ਵੰਡ ਕੇ। ਤੇ ਇੱਧਰ ਅੱਗ ਵੀ ਮੱਚ ਗਈ ਹੈ।
2-4 ਮਿੰਟ 'ਚ ਵਧੀਆ ਮੱਚ ਜੇਗੀ ਅੱਗ। ਲਓ ਜੀ, ਮੱਚ ਗਈ ਅੱਗ ਆਪਣੀ। ਲਓ ਜੀ, ਅੱਗ ਆਪਣੀ ਮੱਚ ਗਈ ਹੈ। ਵਾਹ ਜੀ ਵਾਹ, ਆਹਾ, ਵਾਹ ਜੀ ਵਾਹ, ਵਾਹ ਜੀ ਵਾਹ, ਕਿੰਨਾ ਸਵਾਦ ਆ ਰਿਹਾ ਬੈਠ ਕੇ ਅੱਗ ਕੋਲ। ਠੀਕ ਹੈ ਜੀ, ਅੱਗ ਮੱਚ ਗਈ ਆਪਣੀ ਤੇ ਬਾਕੀ ਤਾਂ ਹੁਣ ਕੰਮ ਕਰ ਲਈਏ, ਸਮਾਨ ਸਮੂਨ ਪਾ ਲਈਏ ਮੱਥਾ ਟੇਕਣ ਵਾਸਤੇ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਅੱਗੇ। ਲਓ ਜੀ, ਅੱਗ ਮੱਚ ਗਈ ਹੈ ਪੂਰੀ ਤਰ੍ਹਾਂ ਤੇ ਆਪਾਂ ਲੱਗੇ ਹਾਂ ਹੁਣ ਮੱਥਾ ਟੇਕਣ। ਸਮਾਨ ਆ ਗਿਆ ਦੇਖੋ ਥਾਲੀ ਵਿੱਚ ਪਾ ਕੇ। ਲਓ ਜੀ, ਠੀਕ ਹੈ ਜੀ, ਹੁਣ ਆਪਾਂ ਲੱਗੇ ਹਾਂ ਮੱਥਾ ਟੇਕਣ। ਲਓ ਜੀ, ਮੱਥਾ ਟੇਕੀਏ।
ਮੈਂ ਤਾਂ ਖੜ ਕੇ ਟੇਕਣਾ।
ਉਹ ਤਾਂ ਮੈਨੂੰ ਪਤਾ ਹੀ ਹੈ।
ਕਿਵੇਂ ਕਹਿੰਦਾ ਨਾ, ਕੀ ਕਹਿੰਦਾ ਨਾ?
ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ।
ਚਲੋ ਕਹੋ ਫਿਰ, ਪਿੱਛੇ ਆਏ।
ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ।
ਜੜ ਚੁੱਲ੍ਹੇ ਪਾਓ।
ਲਓ ਜੀ, ਪਾਓ ਜੀ ਮਿੱਠਾ ਜੀ।
ਖੁੱਲਾ ਖੁੱਲਾ ਸਾਰਾ ਕੁਝ ਪਾ ਦੋ। ਝਾੜ ਦੇ ਸਾਰਾ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਲੈ ਬਈ ਜੱਸੂ, ਤਿਲ ਤਨੇ ਪਾਤਾ ਹੈ?
ਪਾ ਤੇ। ਥੋੜੋ ਗੱਚਕ।
ਆਹੀ ਪਾ ਦੇ। ਲੈ ਛੋਟੇ।
ਹਾਂ, ਤੇ ਅੱਜ ਦਾ ਬਲੌਗ ਕਰਦੇ ਹਾਂ ਆਪਾਂ ਇੱਥੇ ਹੀ ਐਂਡ। ਠੀਕ ਹੈ ਜੀ, ਮਿਲਦੇ ਹਾਂ ਆਪਾਂ ਨਵੇਂ video 'ਚ। Bye bye.